ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਤੇ ਅੰਮ੍ਰਿਤ ਐਸਾ ਤਿਆਰ ਕੀਤਾ, ਜਪਜੀ ਸਾਹਿਬ, ਜਾਪ ਸਾਹਿਬ, ਜੈਤਸਰ ਸਾਹਿਬ, ਸ੍ਰੀ ਚੌਪਈ ਸਾਹਿਬ, ਆਨੰਦ ਸਾਹਿਬ। ਬੇਨਤੀ ਤੋਂ ਬਾਅਦ ਪੰਜਾਂ ਨੂੰ ਅੰਮ੍ਰਿਤ ਛਕਾਇਆ। ਗੁਰੂ ਤੇ ਮੈਂ ਤੁਹਾਡਾ ਚੇਲਾ। ਕਹਿੰਦੇ, ਮੈਨੂੰ ਵੀ ਇਹ ਅੰਮ੍ਰਿਤ ਛਕਾ ਦਿਓ, ਛਕਾਉਣਾ ਕਰੋ। ਗੁਰੂ ਲੋੜ ਪੈ ਗਈ। ਉੱਥੇ ਸਾਨੂੰ ਵੀ ਚਾਹੀਦਾ ਹੈ, ਅਸੀਂ ਵੀ ਅੰਮ੍ਰਿਤ ਛਕੀਏ ਤੇ ਧੰਨ ਗੁਰੂ ਗੋਬਿੰਦ ਸਿੰਘ ਖੁਸ਼ੀਆਂ ਪ੍ਰਾਪਤ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਹੈ, ਕਿਆ ਬਿਆਨ ਕਰ।
ਮੇਰਾ ਸਤਿਗੁਰ ਕਰੇ ਪੁੱਤ ਕੌਮ ਦੇ ਲੇਖੇ ਲਾ ਕੇ, ਖਾਲਸੇ ਦੀ ਆਖੀ ਜਾਵੇ,
ਤੇਰਾ ਘਰ। ਧੰਨ ਸਤਿਗੁਰ
ਕਲਗੀਆਂ ਵਾਲਾ।
ਮੈਂ ਕਦੇ ਕਦੇ ਸੋਚਾਂ, ਕਿਸ ਮਿੱਟੀ ਦਾ ਜਿਹਨੇ ਐਸਾ ਪੁੱਤਰ ਜਣਿਆ,
ਹੱਥ ਵਿੱਚ ਕਿਰਪਾਨ ਉਠਾ ਕੇ
ਖੰਡੇ।
ਸੇਵਾ ਵਾਲੇ ਬੋਲੇ ਸੋ ਨਿਹਾਲ। ਹੋਰ ਵੀ ਸ਼ਾਦੀਪੁਰੀਏ ਸੇਵਾਦਾਰ ਜਿਹੜੇ ਉਸ ਦਿਨ ਤੇ ਨਗਰ ਕੀਰਤਨ ਦੇ ਵਿੱਚ। ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ। ਚਲੋ ਫੇਰ ਦੇ ਦੇ। ਬੋਲੇ, ਬੋਲੇ ਸੋ ਨਿਹਾਲ।
ਖਤਮ ਹੋਣ ਕਰਕੇ ਮੈਂ ਫੇਰ ਖਤਮ ਹੋਊਗਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦੇਹਰਾ ਸਾਹਿਬ ਵਿਖੇ ਜੋ ਖਾਲਸੇ ਦਾ ਪ੍ਰਗਟ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ। ਇਹ ਇਤਿਹਾਸਕ ਗੁਰਦੁਆਰਾ ਪੰਜਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ 17 ਹਾੜ ਨੂੰ ਵਿਆਹ ਦੇ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਬਰਾਤ ਦੇ ਨਾਲ ਇੱਥੇ ਠਹਿਰੇ ਸਨ। ਉਹਨਾਂ ਸਥਾਨਾਂ ਨੂੰ ਜਿੱਥੇ ਬਾਬਾ ਕੁਲਦੀਪ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਰਜਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਦੀਆਂ ਚਲਾਈਆਂ ਹੋਈਆਂ ਸੇਵਾਵਾਂ ਨੂੰ ਅੱਗੇ ਨਿਭਾ ਰਹੇ ਨੇ। ਬਾਬਾ ਰੂਪ ਸਿੰਘ ਦੀ ਪਹਿਲਾਂ ਸੇਵਾ ਕਰਦੇ, ਉਹਨਾਂ ਦੇ ਸੁਰਗਵਾਸ ਹੋਣ ਤੋਂ ਬਾਅਦ ਬਾਬਾ ਕੁਲਦੀਪ ਸਿੰਘ ਹੋਣੀਂ ਸੇਵਾ ਕਰ ਰਹੇ ਨੇ। ਅੱਜ ਇੱਥੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੀ ਪੱਧਰ ਤੇ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਜਿੱਥੇ ਬਲਦਾਂ ਦੀਆਂ ਦੌੜਾਂ, ਹੋਰ ਵੱਖ-ਵੱਖ ਤਰ੍ਹਾਂ ਦੇ ਗੁਰੂ ਕੇ ਲੰਗਰ ਲਾ ਕੇ ਸੰਗਤਾਂ ਨੇ ਸਾਰੀਆਂ ਨਤਮਸਤਕ ਹੋ ਕੇ ਆਪਣੇ ਇੱਥੋਂ ਗੁਰੂ ਘਰੋਂ ਆਪਣੀਆਂ ਖੁਸ਼ੀਆਂ ਲੈ ਕੇ ਜਾਂਦੇ ਨੇ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ, ਇਹ ਉਹ ਸਥਾਨ ਹੈ ਜਿੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ। ਤੇ ਆਪਾਂ ਕਣਕ ਦੀ ਕਟਾਈ ਵੀ ਕਰਨੀ ਹੈ। ਸਾਰੀਆਂ ਸੰਗਤਾਂ ਨੂੰ ਤਿਲ ਫਲ ਜੋ ਵੀ ਆਪਣਾ ਨਵੀਂ ਕਣਕ ਆਉਣੀ ਹੈ, ਉਹਦੇ ਵਿੱਚੋਂ ਵੀ ਇੱਥੇ ਆਪਾਂ ਭੇਟਾ ਕਰਨੀ ਹੈ। ਇਸ ਕਰਕੇ ਮਹਾਰਾਜ ਸਾਨੂੰ ਚੜ੍ਹਦੀ ਕਲਾ ਕਰਨਗੇ। ਇਹ ਦੁਬਾਰਾ ਮੈਂ ਸਾਰੀਆਂ ਸੰਗਤਾਂ ਨੂੰ ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਆਣ ਕੇ ਸੰਗਤਾਂ ਇੱਥੇ, ਉਹ ਤਾਂ 10 ਤਰੀਕ ਤੋਂ ਨਗਰ ਕੀਰਤਨ 10 ਤਰੀਕ ਦਾ ਕੱਢਿਆ ਗਿਆ ਸੀ। 10 ਤਰੀਕ ਤੋਂ ਲੱਗ ਕੇ ਸੰਗਤਾਂ ਇੱਥੇ ਉਸੇ ਦਿਨ ਤੋਂ ਨਤਮਸਤਕ ਹੋ ਕੇ ਹਾਜ਼ਰੀਆਂ ਭਰ ਰਹੀਆਂ ਤੇ ਗੁਰੂ ਕਾ 11 ਤਰੀਕ ਨੂੰ ਅਖੰਡ ਪਾਠ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਅੱਜ ਪੈਣ ਤੋਂ ਬਾਅਦ ਖੁੱਲ੍ਹੇ ਦੀਵਾਨ ਹਾਲ ਵਿੱਚੋਂ ਇੱਥੇ ਪ੍ਰੋਗਰਾਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਪੰਡਾਲ ਸਜਿਆ, ਰਾਗੀ ਢਾਡੀ ਕੀਰਤਨੀ ਜਿਹੜੇ ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ, ਸਾਰਿਆਂ ਦੇ ਪਹੁੰਚਣ ਦੇ ਜੀ ਆਇਆਂ ਆਖਦੇ ਹਾਂ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।